ਰਤੇ ਆ ਆ ਰਫਾ ਰਤੇ ਆ ਇਸ ਟਾਈਮ ਮੁੱਖ ਮੰਤਰੀ ਦੀ ਹਾਲਤ ਇਹ ਆ ਤੁਸੀਂ ਵੀਡੀਓ ਦੇਖੋ ਕਿਵੇਂ ਰਸਿਆਂ ਨਾਲ ਬੰਨ ਕੇ ਰੱਖਿਆ ਹੋਇਆ ਇਹਦੀਆਂ ਆਪਣੀਆਂ ਕੋਈ ਇਛਾਵਾਂ ਸੀਗੀਆਂ ਵੀ ਮੈਂ ਆਪਣੇ ਮਾਂ-ਬਾਪ ਦੀ ਇਹ ਕਰੂ ਮੈਂ ਘਰ ਬਣਾਉਗਾ ਉਹ ਸਾਰੀਆਂ ਇਛਾਵਾਂ ਇਹਦੀਆਂ ਮਿੱਟੀ ਹੋ ਗਈਆਂ ਮਾਂ ਪੇਔਰਤ ਇਤੋਂ ਬਿਨਾ ਕੌਣ ਸਹਾਰਾ ਵਾ ਹਾਂ ਜੇਨੇ ਕੋਈ ਨਹੀਂ ਕੋਈ ਨਾ ਤੂੰ ਹੀ ਸੰਭੜਣਾ ਇਹਨਾਂ ਨੂੰ ਹਾਂ ਕੇੰਦਾ ਭਾਈ ਮੰਮੀ ਨੂੰ ਮਾਰਦਾ ਡੈਡੀ ਨੂੰ ਮਾਰਦਾ ਲੋਕਾਂ ਦੇ ਮਾਰਦਾ ਲੋਕ ਇਹਦੇ ਮਾਰਦੇ ਆ ਜਾਂ ਤਾਂ ਮਰ ਜੂ ਜਾਂ ਕਿਸੇ ਨੂੰ ਮਾਰ ਦੂੰ ਮੇਰੇ ਕੋਲ ਹਥਿਆਰ ਮੈਂ ਰੱਖਦਾ ਫਿਰ ਨਾਲ ਕੋ ਫਿਰ ਮੈਂ ਕਟਕਟ ਖਾ ਕੇ ਆ ਜਾਣਾ ਘਰ ਨੂੰ ਦੱਤ ਦੂਤਰ ਮਾਰਿਆ ਨਹੀਂ ਜਾਂਦਾ ਜਿੰਨਾ ਇਹਦਾ ਨਾਮ ਸੀਗਾ ਤੇ ਉਸ ਨਾਮ ਦੇ ਮੁਤਾਬਕ ਇਹਦੇ ਕੋਲੇ ਅੱਜ ਬਚਿਆ ਕੀ ਆ ਡਿਪਰੈਸ਼ਨ ਜਿੱਥੇ ਕਰੋੜਾ ਰੁਪਇਆ ਲੱਖਾਂ ਰੁਪਇਆ ਇਹ ਬੱਚਾ ਸੋਸ਼ਲ ਮੀਡੀਆ ਰਾਹੀਂ ਪਤਾ ਨਹੀਂ ਕਿੰਨੇ ਲੋਕਾਂ ਨੂੰ ਕਮਾ ਕੇ ਦੇ ਆਇਆ ਪਰ ਅੱਜ ਨਾ ਤਾਂ ਇਹਦਾ ਕੋਈ ਆਪਣਾ ਪੇਜ ਆ ਨਾ ਅੱਜ ਇਹਦੇ ਕੋਲੇ ਕੋਈ ਇਨਕਮ ਆ ਵੱਡੇ ਮਗਰਮੱਛਾਂ ਨੇ ਆ ਕੇ ਹਾਈਜੈਕ ਕਰ ਲਿਆ ਸਹੀ ਦੇ ਵੇਤੇ ਸਾਡੇ ਆ ਹੁਣਾਂ ਨੇ ਮਨੋ ਅੰਦਰ ਜਾ ਤੂੰ ਕਰ ਨਾ ਅੱਜ ਦੋ ਚਾਰ ਮਹੀਨੇ ਘਰੇ ਲਾਇਆ ਤੈਨੂੰ ਲੈ ਜਾਗੇ ਬੱਚ ਫੋਨ ਇਹਦੇ ਚੁੱਕਿਆ ਉਥੇ ਸਟਾਨੀਆਉਣੀਆ ਕਰਦੇ ਮੇਰੇ ਨਾਲ ਮੈਨੂੰ ਸ਼ਦਾਈ ਸਮਝਦੇ ਆ ਕਿ ਬੱਚਾ ਵੀ ਹੱਸਦੇ ਆ ਖੇਡਦੇ ਆ ਮਜ਼ਾਕ ਕਰਦੇ ਆ ਦੁਨੀਆ ਦੇ ਵਿੱਚ ਮਸ਼ਹੂਰ ਹੋ ਗਿਆ ਅੱਜ ਜੇ ਡਿਪਰੈਸ਼ਨ ਚ ਗਿਆ ਲੋਕਾਂ ਦੇ ਤਾਣੇ ਮਿਹਣਿਆਂ ਦੇ ਲੈ ਕੇ ਗਿਆ ਆਇਆ ਲੱਪਾ ਆਇਆ ਲੱਪਾ ਆਇਆ ਲੱਪਾ ਆਇਆ ਲੱਪਾ ਆਡੇ ਘਰ ਦੇ ਹਾਲਾਤ ਬਹੁਤ ਮਾੜੇ ਆ ਆਡੀ ਮਰਿਤ ਕੀਤੀ ਜਾਵੇ ਅਸੀਂ ਘਰ ਬਹੁਤ ਗਰੀਬ ਆ ਝਾੜੀ ਕਰਕੇ ਖਾਣੇ ਤੇ ਘਰ ਬਿਮਾਰੀ ਪਈ ਆ ਮੁੰਡਾ ਬਹੁਤ ਬਿਮਾਰ ਰਹਿੰਦਾ ਟੀਵੀ ਨਹੀਂ ਰਹਿੰਦਾ ਲੜਾਈਆਂ ਲੈਂਦਾ ਤੇ ਇਹਨੂੰ ਬੰਨ ਕੇ ਭਾਇਆ ਤੇ ਫਿਰ ਜਾ ਕੇ ਧਰਮਪ੍ਰੀਤ ਸਤਿ ਸ਼੍ਰੀ ਅਕਾਲ ਛੋਟੇ ਵੀਰੇ ਸਤਿ ਸ਼੍ਰੀ ਅਕਾਲ ਤੇਰਾ ਨਾਮ ਧਰਮਪ੍ਰੀਤ ਆ ਹਾਂਜੀ ਹਾਂਜੀ ਧਰਮਪ੍ਰੀਤ ਖੜਾ ਹੋ ਪੁੱਤ ਹੋਰ ਕੀ ਹਾਲ ਚਾਲ ਨੇ ਵਧੀਆ ਵਧੀਆ ਠੀਕ ਆ ਹਾਂਜੀ ਜੱਫੀ ਪਾ ਫਿਰ ਯਾਰ ਬਾਜੀਓ ਨਹੀਂ ਆ ਵਾਹਿਗੁਰੂ ਸਤਿ ਸ਼੍ਰੀ ਅਕਾਲ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰਗ ਗੁਰ ਪ੍ਰਸਾਦ ਜਪ ਆਦ ਸੱਚ ਜੀ ਆਦ ਸੱਚ ਹੈ ਤੀ ਸੱਚ ਨਾਨਕ ਹੋਸੀ ਭੀ ਸੱਚ ਜੀ ਪਾਸ਼ਾ ਕਿਰਪਾ ਕਰੇ ਮੇਰੇ ਛੋਟੇ ਭਰਾ ਨੂੰ ਹਾਂ ਜੀ ਧਰਮ ਪ੍ਰੀਤ ਤੇਰਾ ਤਾਂ ਕਿੰਨਾ ਨਾ ਸੀ ਯਾਰ ਦੁਨੀਆ ਜਾਣਦੀ ਹੈ ਤੈਨੂੰ ਹਨਾ ਹਾਂ ਜੀ ਹਾਂ ਜੀ ਤੂੰ ਤਾਂ ਉਹਦੇ ਚਾਹੁੰਦਾ ਰਹੇਂ ਹਾਂ YouTube ਤੇ ਮੈਂ ਦੇਖਦਾ ਸੀ ਤੈਨੂੰ Facebook ਤੇ ਹਾਂ ਜੀ ਹਾਂ ਜੀ ਤੂੰ ਦੁਬਾਰਾ ਉੱਠ ਕੇ ਖੜਾ ਹੋਣਾ ਹਾਂਜੀ ਠੀਕ ਆ ਆਪਾਂ ਦੁਬਾਰਾ ਫੇਰ ਉਵੇਂ ਸਾਰਾ ਕੁਝ ਕਰਨਾ ਤੂੰ ਫਿਕਰ ਨਹੀਂ ਕਰਨਾ ਜਮਾ ਦਾਤਾ ਮਿਹਰ ਕਰੂਗਾ ਤੂੰ ਦੇਖੀ ਚੱਲੀ ਦੁਨੀਆ ਤੈਨੂੰ ਦੁਬਾਰਾ ਦੇਖੂਗੀ ਤੈਨੂੰ ਸੁਣੂਗੀ ਠੀਕ ਆ ਨਹੀਂ ਨਹੀਂ ਪੈਰੀਆਂ ਨਹੀਂ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਪਰਮਾਤਮਾ ਨੇ ਕਰਨਾ ਤੂੰ ਪੁੱਤ ਦੁਬਾਰਾ ਸਨਿਕਿਆ ਤਾਂ ਹਮ ਇਹਨੂੰ ਖੜਨਾ ਤੇ ਸਭ ਕੁਝ ਮਾਰਾ ਹੀ ਕਰਨਗੇ ਹੈਨਾ ਉਸ ਅਕਾਲ ਪੁਰਖ ਵਾਹਿਗੁਰੂ ਨੇ ਕਰਨਾ ਪੁੱਤ ਤੇ ਪਰ ਤਕੜਾ ਹੋ ਟੈਨਸ਼ਨ ਨਹੀਂ ਲੈਣੀ ਤੇਰਾ ਭਰਾ ਤੇਰੇ ਨਾਲ ਆ ਅਸੀਂ ਤੇਰੇ ਨਾਲ ਆ ਠੀਕ ਆ ਸਾਨੂੰ ਤੇਰੇ ਨਾਲ ਇਹੀ ਹਮਦਰਦ ਦੀਬ ਤੂੰ ਸਾਡਾ ਭਰਾ ਆ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਕਿਸੇ ਚੀਜ਼ ਦੀ ਲੋੜ ਨਹੀਂ ਤੇਰੇ ਨਾਲ ਲੋਕਾਂ ਨੇ ਲਾਲਚ ਨੂੰ ਵਰਤਿਆ ਤੈਨੂੰ ਵਰਤ ਕੇ ਛੱਡਿਆ ਸਾਡੇ ਕੋਲੇ ਇੱਥੇ ਜੇ ਤੈਨੂੰ ਵਾਇਗਰੂ ਸੱਚੇ ਪਾਤਸ਼ਾਹ ਨੇ ਭੇਜਿਆ ਤਾਂ ਸਾਡੇ ਵੀ ਮਹਾਰਾਜ ਸੱਚੇ ਪਾਤਸ਼ਾਹ ਨੇ ਡਿਊਟੀ ਲਾਈ ਆ ਵੀ ਅਸੀਂ ਆਪਦੇ ਭਰਾ ਨੂੰ ਬਰਾਬਰ ਕਰੀਏ ਦੁਬਾਰਾ ਉੱਠ ਕੇ ਖੜਾ ਹੋ ਠੀਕ ਆ ਕਿ ਮਾਂ ਪਿਓ ਦਾ ਤੇਤੋ ਬਿਨਾ ਕੌਣ ਸਹਾਰਾ ਵਾ ਹਾਂਜੀ ਨਹੀਂ ਨਹੀਂ ਕੋਈ ਨਹੀਂ ਉਹ ਨਹੀਂ ਨਾ ਤੂੰ ਹੀ ਸਾਹਮਣਾ ਨਾ ਇਹਨਾਂ ਨੂੰ ਹਾਂਜੀ ਹਾਂ ਇਹ ਕੌਣ ਇਹ ਕੌਣ ਇਹ ਮੰਮੀ ਹੈ ਮੰਮੀ ਨੂੰ ਉੱਠ ਖੜੀ ਹੋ ਭੈਣ ਤੂੰ ਫਿਕਰ ਨਾ ਕਰ ਰੋਣਾ ਨਹੀਂ ਹੁਣ ਅਸੀਂ ਤੇਰੇ ਭਰਾ ਵਾਂ ਇਹ ਸਾਡਾ ਭਾਂਜਾ ਵਾ ਕਹਿਲਾ ਚਾਹੀ ਠੀਕ ਆ ਫਿਕਰ ਨਹੀਂ ਕਰਨਾ ਜਮਾ ਨਾ ਨਾ ਰੋਣਾ ਨਹੀਂ ਮੇਰੀ ਭੈਣ ਨੇ ਬਾਬਾ ਜੀ ਮੇਲ ਕਰਨਗੇ ਸੱਚੇ ਪਾਤਸ਼ਾਹ ਨੇ ਕੇਵਰੀ ਸੂਲੇ ਵੀ ਸੂਲ ਬਣ ਜਾਂਦੀ ਹੈ ਜਿਹੜੀ ਜਿਹੜੀ ਤਕਲੀਫ ਸੀ ਨਾ ਦੁੱਖ ਸੀਗਾ ਜਿਹੜਾ ਉਹ ਮਹਾਰਾਜ ਨੇ ਜਿਹੜਾ ਦਿੱਤਾ ਕੋਈ ਗੱਲ ਨਹੀਂ ਸ਼ਾਇਦ ਕੋਈ ਵੱਡੇ ਦੁੱਖ ਤੋਂ ਆਪਾਂ ਨੂੰ ਛੋਟੇ ਦੁੱਖ ਨਸਾਰ ਲਿਆ ਬਾਬੇ ਨੇ ਹਨ ਤੇ ਫਿਕਰ ਨਾ ਕਰੋ ਇਹਨੇ ਠੀਕ ਹੋ ਜਾਣਾ ਜਮਾ ਧਰਮਪ੍ਰੀਤ ਨੇ ਤਾਂ ਦੁਬਾਰਾ ਫੇਰ ਉਦਾਂ ਹੀ ਦੁਨੀਆ ਨੂੰ ਹਸਾਇਆ ਕਰਨਾ ਜੇ ਤੂੰ ਹਿੰਮਤ ਹਾਰੇਗਾ ਨਾ ਫੇਰ ਪੁੱਤ ਕੁਝ ਹੱਲ ਨਹੀਂ ਹੋਣਾ ਹੌਸਲਾ ਰੱਖਣਾ ਬਸ ਮੇਰੀ ਬੇਨਤੀ ਹੈ ਜੀ ਉਹਨਾਂ ਤਾਂ ਫਤਿਹ ਬੁਲਾਉਣੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਦੀਨਾ ਦੀਨੇਵਾਲ ਦੀਨੇਵਾਲ ਪਿੰਡ ਤੋਂ ਧਰਮਜੀਤ ਧਰਮਜੀਤ ਦਾ ਪੁੱਤ ਧਰਮਪ੍ਰੀਤ ਧਰਮਪ੍ਰੀਤ ਸਿੰਘ ਜਿਹਨੂੰ ਮੁੱਖ ਮੰਤਰੀ ਦੇ ਨਾਂ ਨਾਲ ਵੀ ਲੋਕ ਜਾਣਦੇ ਆ ਪੰਜਾਬੀ ਭਾਸ਼ਾ ਜਿੱਥੇ-ਜਿੱਥੇ ਵੀ ਹੈਗੀ ਆ ਲੋਕ ਸੋਸ਼ਲ ਮੀਡੀਆ ਨਾਲ ਜੁੜੇ ਹੋਇਆ ਉੱਥੇ ਤੱਕ ਇਹਨੂੰ ਲੋਕ ਜਾਣਦੇ ਸੀ ਚਾਹੇ ਲੋਕ ਮਜ਼ਾਕੀਆ ਤੌਰ ਤੇ ਸੀ ਚਾਹੇ ਲੋਕ ਜਿਵੇਂ ਮਰਜ਼ੀ ਜਾਣਦੇ ਸੀ ਪਰ ਇਸ ਬੰਦੇ ਨੂੰ ਜਾਣਦੇ ਸੀ ਲੋਕ ਤੇ ਇਹਦੀ ਉਸੇ ਜਾਣ ਪਛਾਣ ਨੂੰ ਲੋਕਾਂ ਨੇ ਕੈਸ਼ ਵੀ ਕੀਤਾ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਮੈਂ ਉਹਨਾਂ ਨੂੰ ਇਹ ਨਹੀਂ ਕਹਿੰਦਾ ਵੀ ਉਹਨਾਂ ਨੇ ਗਲਤ ਕੀਤਾ ਸ਼ਾਇਦ ਉਸ ਟਾਈਮ ਉਹਨਾਂ ਦੀ ਸੋਚ ਚੰਗੀ ਹੋਊਗੀ ਚੰਗੇ ਲਈ ਕੀਤਾ ਹੋ ਪਰ ਗਲਤ ਹੋ ਗਿਆ ਲੈ ਲਈ ਪਰ ਅੱਜ ਇਸ ਟਾਈਮ ਮੁੱਖ ਮੰਤਰੀ ਦੀ ਹਾਲਤ ਕਿ ਧਰਮ ਜੀ ਪ੍ਰੀਤ ਸਿੰਘ ਦੀ ਹਾਲਤ ਇਹ ਆ ਤੁਸੀਂ ਵੀਡੀਓ ਦੇਖੋ ਕਿਵੇਂ ਰੱਸਿਆਂ ਨਾਲ ਬੰਨ ਕੇ ਰੱਖਿਆ ਹੋਇਆ ਸੀ ਕਰੇ ਕਾਰਨ ਕੀ ਆ ਕਾਰਨ ਇਹ ਆ ਵੀ ਇਹ ਸਿੱਧਾ ਸਾਦਾ ਬੰਦਾ ਸੀ ਕਿ ਨੂੰ ਇੱਕਦਮ ਇੰਨਾ ਜ਼ਿਆਦਾ ਫੇਮ ਮਿਲ ਗਿਆ ਔਰ ਉਸ ਫੇਮ ਤੋਂ ਬਾਅਦ ਘਰ ਦੇ ਵਿੱਚ ਰੋਟੀ ਫੇਰ ਵੀ ਨਹੀਂ ਪੱਕਦੀ ਹੋਈ ਘਰ ਦੀ ਛੱਤ ਵੀ ਪ੍ਰੋਪਰ ਨਹੀਂ ਬਣਾ ਪਾਈ ਅੱਜ ਉਹਨੂੰ ਵੀ ਟੋਣ ਨੂੰ ਫਿਰਦਾ ਵੀ ਮਿਉ ਟਾ ਦੇਣੀ ਆ ਜਿਹੜੀਆਂ ਇਹਦੀਆਂ ਆਪਣੀਆਂ ਕੋਈ ਇਛਾਵਾਂ ਸੀਗੀਆਂ ਵੀ ਮੈਂ ਆਪਣੇ ਮਾਪੇ ਲਈ ਇਹ ਕਰੂ ਮੈਂ ਘਰ ਬਣਾਉ ਜਾਂ ਉਹ ਸਾਰੀਆਂ ਸ਼ਾਮਾਂ ਇਹਦੀਆਂ ਮਿੱਟੀ ਹੋ ਗਈਆਂ ਤੇ ਅੱਜ ਧਰਮਪ੍ਰੀਤ ਡਿਪਰੈਸ਼ਨ ਚਲਾ ਗਿਆ ਉਹਨਾਂ ਦਾ ਜਵਾਈ ਆ ਪ੍ਰਭਜੀਤ ਸਿੰਘ ਵੀਰ ਦਾ ਸਾਨੂੰ ਫੋਨ ਆਇਆ ਵੀਡੀਓ ਭੇਜੀ ਰਸੀਆਂ ਨਾਲ ਬੰਨ ਕੇ ਮੰਜੇ ਤੇ ਪਾਈ ਬੈਠਾ ਸੀ ਕਹਿੰਦਾ ਭਾਈ ਮੰਮੀ ਨੂੰ ਮਾਰਦਾ ਡੈਡੀ ਨੂੰ ਮਾਰਦਾ ਲੋਕਾਂ ਦੇ ਮਾਰਦਾ ਲੋਕ ਇਹਦੇ ਮਾਰਦੇ ਆ ਵੀ ਜਦ ਤਾ ਮਰ ਜੂ ਜਾਂ ਕਿਸੇ ਨੂੰ ਮਾਰ ਦਊਗਾ ਵੀ ਬੇਨਤੀ ਆ ਕੋਈ ਹੱਲ ਕਰੋ ਅਸੀਂ ਵੀਰ ਉਹਨਾਂ ਨੂੰ ਜਦ ਹੀ ਫੋਨ ਕੀਤਾ ਵੀ ਤੁਸੀਂ ਇੱਥੇ ਲੈ ਆਓ ਪ੍ਰਭਜੀਤ ਕਹਿੰਦਾ ਵੀਰੇ ਵੀ ਇਸ ਟਾਈਮ ਹਾਲਾਤ ਇਦਾਂ ਦੇ ਆ ਵੀ ਮੈਂ ਵੀ ਕੰਮ ਕਰਦਾ ਜੌਬ ਛੱਡ ਕੇ ਆਇਆ ਵੀ ਜਿੰਨੇ ਪੈਸੇ ਸੀ ਅਸੀਂ 15 16 ਦਿਨ ਇਹਨੂੰ ਹਸਪਤਾਲ ਚ ਦਾਖਲ ਰੱਖਿਆ ਉਹ ਵੀ ਸਾਰੇ ਲੱਗ ਗਏ ਆ ਵੀ ਗੱਡੀ ਦਾ ਕਿਰਾਇਆ ਦੇਣ ਨੂੰ ਵੀ ਪੈਸੇ ਹੈ ਨਹੀਂਗੇ। ਅਸੀਂ ਵੀਰ ਨੂੰ ਕਿਹਾ ਵੀ ਤੂੰ ਗੱਡੀ ਕਿਰਾਏ ਤੇ ਕਰਾ ਲਾ ਸਾਡੀ ਗੱਲ ਕਰਾ ਦੇ ਅਸੀਂ ਕਿਰਾਇਆ ਇੱਥੇ ਆਿਆਂ ਨੂੰ ਦੇ ਦਾਂਗੇ ਤੂੰ ਗੱਡੀ ਕਰਾ ਲਿਓ। ਤੇ ਪਿੰਡ ਦੇ ਵਿੱਚ ਇੱਕੋ ਹੀ ਗੱਡੀ ਉਹ ਵੀ ਬਰਾਤ ਗਈ ਉਹਦੀ ਗੱਡੀ ਨਹੀਂ ਮਿਲੀ। ਫਿਰ ਇਹਨਾਂ ਨੇ ਵੀਰ ਨਾਲ ਗੱਲ ਕੀਤੀ ਵੀਰੇ ਨੇ ਨਵਾਂ ਗੁਰਮੀਤ ਸਿੰਘ ਨੇ ਆਟੋ ਲਿਆ। ਅਜੇ ਪਹਿਲਾ ਹੀ ਘੇੜਾ ਇਹ ਵੀ ਚੰਗੀ ਗੱਲ ਹੈ ਵਾਹਿਗੁਰੂ ਨੇ ਇਹਨੂੰ ਸੇਵਾ ਬਖਸ਼ੀ ਜਿਹੜੀ ਇਸ ਲੋਡ ਬੰਦ ਨੂੰ ਇੱਥੇ ਤਿੱਕਰ ਲੈ ਕੇ ਆਇਆ ਤੇ ਵੀਰ ਦਾ ਜਿਹੜਾ ਕਿਰਾਇਆ ਭਾੜਾ ਅਸੀਂ ਦੇਵਾਂਗੇ। ਪਰ ਗੱਲ ਇੱਥੇ ਇਹ ਆ ਵੀ ਅੱਜ ਪਰਿਵਾਰ ਇਹਨਾਂ ਹਾਲਾਤਾਂ ਚ ਲਿਆ ਗਿਆ ਜਿੱਥੇ ਕਰੋੜਾਂ ਰੁਪਈਆ ਲੱਖਾਂ ਰੁਪਈਆ ਇਹ ਬੱਚਾ ਸੋਸ਼ਲ ਮੀਡੀਆ ਰਾਹੀਂ ਪਤਾ ਨਹੀਂ ਕਿੰਨੇ ਲੋਕਾਂ ਨੂੰ ਕਮਾ ਕੇ ਦੇ ਆਇਆ ਕਿਉਂਕਿ ਜਿੰਨਾ ਇਹਦਾ ਨਾਮ ਸੀਗਾ ਤੇ ਉਸ ਨਾਮ ਦੇ ਮੁਤਾਬਕ ਇਹਦੇ ਕੋਲੇ ਅੱਜ ਬਚਿਆ ਕੀ ਆ ਡਿਪਰੈਸ਼ਨ ਇਹਨੂੰ ਮਿਲਿਆ ਕੀ ਆ ਰਸੇ ਬੰਨੇ ਹੋਏ ਜਿਹੜੇ ਲੱਤਾਂ ਨੂੰ ਬਾਹਾਂ ਨੂੰ ਲੜੀਆਂ ਨੂੰ ਮਾਂ ਪਿਓ ਹੱਥ ਜੋੜੀ ਖੜੇ ਆ ਉਹਨਾਂ ਕੋਲੇ ਕੀ ਪੱਲੇ ਪਿਆ ਇਦੂ ਤਾਂ ਇਹਦਾ ਪੁੱਤ ਪਲੱਸ 2 ਕਰਕੇ ਛੱਡਿਆ ਸੀ ਕਿਤੇ ਸਿਕਿਉਰਿਟੀ ਗਾਰਡ ਲੱਗ ਜਾਂਦਾ ਕਿਤੇ ਦਿਹਾੜੀ ਕਰ ਲੈਂਦਾ ਕੋਈ ਮਿਸਤਰੀ ਦਾ ਕੰਮ ਸਿੱਖ ਲੈਂਦਾ ਕੋਈ ਏਸੀਆਂ ਦਾ ਕੰਮ ਕੋਈ ਫਰਿੱਜਾਂ ਦਾ ਕੰਮ ਸਿੱਖ ਲੈਂਦਾ ਤਾਂ ਵੀ ਆਪਣੇ ਮਾਪੇ ਬ ਦੀ ਵਧੀਆ ਸੇਵਾ ਕਰਦਾ ਤਾਂ ਵੀ ਆਪ ਦਾ ਘਰ ਚਲਾਉਂਦਾ ਵਿਆਹ ਹੋ ਜਾਂਦਾ ਭੈਣ ਵਿਆਹੀ ਗਈ ਹੈ ਇਹਦਾ ਵੀ ਵਿਆਹ ਹੋ ਜਾਣਾ ਸੀ ਪਰ ਅੱਜ ਅੱਜ ਤਾਂ ਰਮਪ੍ਰੀਤ ਕੋਲੇ ਪੱਲੇ ਕੀ ਪਿਆ ਲੋਕਾਂ ਦੀਆਂ ਟੇਚਰਾਂ ਲੋਕਾਂ ਦੇ ਮਿਹਣੇ ਅੱਜ ਜੇ ਡਿਪਰੈਸ਼ਨ ਚ ਗਿਆ ਲੋਕਾਂ ਦੇ ਤਾਣੇ ਮਿਹਣਿਆਂ ਨੇ ਲੈ ਕੇ ਗਏ ਆ ਇਹਨੂੰ ਜਿਹੜਾ ਲੋਕ ਮਜ਼ਾਕ ਕਰਦੇ ਸੀ ਉਹ ਤੁਹਾਨੂੰ ਪਤਾ ਪਿੰਡਾਂ ਦੀ ਥੋੜੀ ਆਤ ਵੀ ਹੁੰਦੀ ਆ ਵੀ ਤਾਂ ਚ ਮਾਰ ਕੇ ਗੱਲ ਕਰਨੀ ਚੱਕ ਮੀ ਗੱਲ ਕਰਨੀ ਉਹ ਹੁਣ ਇਹ ਤੋਂ ਬਰਦਾਸ਼ਤ ਨਹੀਂ ਹੁੰਦੀ ਸੀ ਕੋਈ ਤੋਂ ਸਹਾਰ ਨਹੀਂ ਸੀ ਹੁੰਦੀ ਅੱਜ ਆਪਣਾ ਉਹ ਘਰ ਢਾਉਣ ਨੂੰ ਫਿਰਦਾ ਇਹ ਜਿਹੜਾ ਉਹ ਕਹਿੰਦੇ ਸੀ ਬਣਾ ਕੇ ਦਿੱਤਾ ਕੰਪਨੀ ਵਾਲੇ ਕਹਿੰਦੇ ਜਿਹੜਿਆ ਕਿਉਂ ਪਤਾ ਨਹੀਂ ਇਹਦੇ ਮਨ ਦੇ ਵਿੱਚ ਕੀ ਚੱਲ ਰਿਹਾ ਉਸ ਘਰ ਦੇ ਪ੍ਰਤੀ ਨਹੀਂ ਨਹੀਂ ਉਹ ਵੇਚ ਦੇਣਾ ਸਾ ਵੇਜ ਦੇਣਾ ਕਿਉਂ ਪੁੱਤ ਨਹੀਂ ਉਹ ਵੇਚਣਾ ਥਾ ਉਥੇ ਨਾ ਪਿੰਡ ਕੰਡਾ ਅੱਛਾ ਕੀ ਹੈ ਉਥੇ ਸ਼ਤਾਨੀਆਂ ਉਹਨੀਆਂ ਕਰਦੇ ਮੇਰੇ ਨਾਲ ਕੀ ਕਰਦੇ ਪੁੱਤ ਹਾਂਜੀ ਹਾਂਜੀ ਮੈਨੂੰ ਸ਼ਦਾਈ ਸਮਝਦੇ ਅੱਛਾ ਹਾਂਜੀ ਪਿੰਡ ਦੇ ਲੋਕ ਹਾਂ ਮੇਰੇ ਉੱਤੇ ਚਾਰ ਚਾਰ ਜਾਣੇ ਇਕੱਠੇ ਹੋ ਕੇ ਪੈਂਦੇ ਇਕੱਲੇ ਦੇਤੇ ਅੱਛਾ ਹਾਂਜੀ ਮਾਰਦੇ ਤੈਨੂੰ ਹਾਂਜੀ ਹਾਂਜੀ ਠੀਕ ਆ ਤੇ ਤੂੰ ਉਹਨਾਂ ਦਾ ਕੁਝ ਵਿਗਾੜਿਆ ਹਾਂਜੀ ਨਹੀਂ ਵਿਗਾੜਿਆ ਤਾਂ ਨਹੀਂ ਉਹਨਾਂ ਦਾ ਕੁਝ ਫਿਰ ਉਹ ਛੇੜਖਾਣੀ ਕਰ ਲੈਂਦੇ ਜਾਂਦੇ ਨੂੰ ਮੈਨੂੰ ਗੁੱਸਾ ਆਉਂਦਾ ਵਾ ਮੁਰਕੇ ਮੈਂ ਵੀ ਥਿਆਰ ਲੈ ਕੇ ਜਾਣਾ ਵਾ ਹੂੰ ਫੇ ਲੜਾਈ ਹੋ ਜਾਂਦੀ ਹੈ ਹਾਂਜੀ ਤੇ ਮਾਰ ਦੇ ਦੇ ਨੂੰ ਕੁੱਟ ਦੇ ਹਾਂਜੀ ਹਾਂਜੀ ਤਾਂੰਪ੍ਰੀਤ ਜਿਵੇਂ ਹੁਣ ਤੂੰ ਉਦੋਂ ਸੋਸ਼ਲ ਮੀਡੀਆ ਤੇ ਕੰਮ ਕਰਦਾ ਸੀ ਕੰਪਨੀ ਵਾਲਿਆਂ ਨੇ ਤੈਨੂੰ ਕਿੰਨਾ ਕ ਪੈਸਾ ਦਿੱਤਾ ਪੁੱਤ ਹਨੇ ਨਰੇ ਪੈਸਾ ਤੇ ਚਲੋ ਦਿੱਤਾ ਨਾ ਚਾਹ ਤੇ ਅਨਸਾਰ ਘਰੇ ਰੱਖਿਆ ਨਾ ਮੈਨੂੰ ਹਮ ਆਪਣੇ ਕੋਲ ਘਰੇ ਰੱਖਿਆ ਘਰੇ ਰੱਖਿਆ ਹੈ ਆਪਣੇ ਉਹਨਾਂ ਨੇ ਰੋਟੀ ਪਾਣੀ ਖਵਾਇਆ ਚਾਹ ਪਾਣੀ ਕਰਦਿਆਂ ਕੋ ਖਵਾਇਆ ਤੇ ਮੁਰਕੇ ਤੇਨ ਸਾਲ ਤੋਂ ਬਾਅਦ ਉਹਨਾਂ 2019 24 22 21 ਤੇ 23 ਦੇ ਵਿੱਚ ਛੱਡਤਾ ਹੈ ਹਾਂਜੀ 23 ਦੇ ਵਿੱਚ ਛੱਡਿਆ ਹੈ ਉਹਨਾਂ ਨੇ ਮੈਨੂੰ ਆ ਤੇ ਜਾ ਤੋ ਕਰਨੋ ਆ ਤੇ ਦੋ ਚਾਰ ਮਹੀਨੇ ਘਰੇ ਲਾਇਆ ਤੈਨੂੰ ਲੈ ਜਾਗੇ ਬੱਚ ਫੋਨ ਇਹਨੇ ਚੁੱਕਿਆ ਉਹਨੇ ਹੂ ਹੂ ਤੇ ਘਰ-ਵਾਰ ਕਿਨੇ ਪਾਕੇ ਦਿੱਤਾ ਤੇਰਾ ਘਰ-ਵਾਰ ਤੇ ਚਲੋ ਪਹਿਲਾਂ ਆਪਣਾ ਇੱਕੋ ਕਮਰਾ ਹੈ ਬਾਣੇ ਵਾਲਾ ਫੇ ਪੰਚਾਇਤ ਨੇ ਫਟਿਆਣੇ ਦੋ ਲੈੰਟਰ ਕਰਤੇ ਬਾਹਰੋਂ ਪਲਸਤਰ ਕਰਤੇ ਘਰ ਦਿਆਂਦੇ ਹੈ ਅੰਦਰੋਂ ਪਲਸਤਰ ਕਰਾਵਾਂਗੇ ਅਗਲੀ ਦੀਵਾਲੀ ਤੇ ਕਰਾਵਾਂਗੇ ਅਗਲੀ ਤੇ ਕਰਾਵਾਂਗੇ ਦੀਵਾਲੀਆਂ 10-15 ਨੰਗ ਅੰਦਰੋਂ ਪਲਸਤਰ ਨਹੀਂ ਹੋਏ ਫੇ ਨਾਲ ਜਿਹੜੇ ਦੋ ਕਮਰੇ ਹੀ ਪਲਸਤਰ ਹੋਏ ਹੀ ਪੰਚਾਇਤ ਵਾਲੇ ਉਹਨਾਂ ਗਾੜੀ ਬਰਾਂਡਾ ਪਾਤਾ ਤੇ ਗਾੜੀ ਦੇ ਸੋਈ ਬਣਾਤੀ ਵੇਚਨ ਕੀ ਇੱਕ ਬਾਥਰੂਮ ਬਣਾ ਤੇ ਬਾਹਰ ਬਸ ਅਜੇ ਪਲਸਟਰ ਕਰਕੇ ਖੜੇ ਕਰਤੇ ਆ ਬੂਏ ਬਾਰੀਆਂ ਲਾਉਣ ਵਾਲੀਆਂ ਅਜੇ ਅਜੇ ਫਰਸ਼ਾ ਪੈਣ ਵਾਲੀਆਂ ਤੂੰ ਹੁਣ ਧਰਮਪੀਰ ਕੀ ਕਰਨਾ ਚਾਹੁੰਦਾ ਪੁੱਤ ਗਾਂ ਕੀ ਸੋਚਦਾ ਮੈਂ ਕੀ ਕਰਨਾ ਮੈਂ ਤਾਂ ਸੋਚਦਾ ਇੱਥੇ ਉਹ ਘਰ ਵੇਚ ਕੇ ਇੱਥੇ ਤਾਂ ਇੱਥੇ ਲੁਧਿਆਣੇ ਥਾਂ ਲਈਏ ਕਿਤੇ ਹੂੰ ਫੇਰ ਪੁੱਤ ਕੰਮ ਕੀ ਕਰਨਾ ਕੰਮ ਜਿਹੜਾ ਮਿਲੂ ਉਹ ਕਰਨਾਗੇ ਠੀਕ ਆ ਕੰਮ ਸਿੱਖਿਆ ਤੂੰ ਕੋਈ ਦੇ ਮਾਸੇ ਕਾਦੇ ਨਹੀਂ ਕੋਈ ਆਪਾ ਪਾਠ ਵਧੀਆ ਕਰ ਲਈਦਾ ਪਾਠ ਦੀ ਡਿਊਟੀ ਮਿਲ ਜੇ ਸੁਣਾਈਆਂ ਤੁਹਾਨੂੰ ਪਾਠ ਸੁਣਾ ਦੇ ਪੁੱਤ ਇਦਾਂ ਹਰ ਕਾ ਨਾ ਮਰਦਾ ਨ ਤਤੇ ਹੈ ਸੰਗੇ ਸਾਥੀ ਸਗਲ ਤਰਾਈ ਗੁਰ ਮੇਰਾ ਸੰਗਾ ਸਦਾ ਨਾ ਲੈ ਸਮਰ ਸਮਰਤ ਸਦਾ ਸਮਾਲੇ tera kia meetha laage ar naam pardarath nanak maange koi jan har se devajor charan kahon ba kahon sab rasana de ja prane ko rahao ar naam mantar darna hai da kat ho me rog ਨਾ ਨਕਸਾ ਤ ਕਰੋ ਤਨਾ ਮ ਲਾਇਆ ਜੇ ਨਾ ਤਰੇ ਪਾਇਆ ਸੰਜੋਗ ਹੈ ਬਹੁਤ ਵਧੀਆ ਤ ਹਾਂਜੀ ਤਾਂ 40 ਮੁਕਤਾਂ ਦੇ ਨਾਮ ਸੁਣਾਉਣੇ ਆ ਆਪਣਾ ਗੁਰਦਰਾ ਗੁਰਦਰਾ ਮੁਕਤਸਰ ਸਾਹਿਬ ਆ ਗੁਰਦਰਾ ਟੋਟੀ ਗੰਢੀ ਦਰਬਾਰ ਸਾਹਿਬ ਜਿੱਥੇ ਵਦਾਵਾ ਪਾੜਿਆ ਗੁਰੂ ਗੋਬਿੰਦ ਸਿੰਘ ਨੇ ਮਾਗੀ ਦਾ ਮੇਲਾ ਨੰਗਾ ਜਿੱਥੇ ਸੰਗਤਾਂ ਗਈਆਂ ਸੀ ਹੁਣ ਪਿੱਛੇ ਜੇ ਮਾਗੀ ਦਾ ਮੇਲਾ ਮੁਕਤਸਰ ਸਾਹਿਬ ਜਿੱਥੇ ਬਦਾਵਾ ਪਾੜਿਆ ਗੁਰੂ ਗੋਬਿੰਦ ਸਿੰਘ ਨੇ ਜੰਗ ਦੇ ਵਿੱਚ 40 ਸਿੰਘ ਪਹਿਲਾਂ ਚਲ ਗਏ ਸੀ ਉਹਨਾਂ ਬਾਚਣ ਕੇ ਸ਼ਹੀਧੀਆਂ ਪ੍ਰਾਪਤ ਕੀਤੀਆਂ ਉਹਨਾਂ ਮੁਕਤੀ ਪ੍ਰਾਪਤ ਕੀਤੀ ਬਦਾਵਾ ਪਾੜਿਆ ਗੁਰੂ ਗੋਬਿੰਦ ਸਿੰਘ ਨੇ ਉਹਨਾਂ ਦੇ ਨਾਮ ਆਇਦਾਂ ਵਾ ਭਾਈ ਮਾ ਸਿੰਘ ਕਸ਼ਮੀਰ ਸਿੰਘ ਸਾਧੂ ਸਿੰਘ ਸਰਜਾ ਸਿੰਘ ਸੋਹਲ ਸਿੰਘ ਸੁਲਤਾਨ ਸਿੰਘ ਸੰਤ ਸਿੰਘ ਸੋਭਾ ਸਿੰਘ ਰਸਾ ਸਿੰਘ ਘਹਰੀ ਸਿੰਘ ਕਰਨ ਸਿੰਘ ਕਰਮ ਸਿੰਘ ਕਾਲਾ ਸਿੰਘ ਕੀਰਤ ਸਿੰਘ ਕਰਪਾਲ ਸਿੰਘ ਖਿੜਾ ਸਿੰਘ ਗੁਲਾਬ ਸਿੰਘ ਗੰਗਾ ਸਿੰਘ ਗੰਡਾ ਸਿੰਘ ਚੰਬਾ ਸਿੰਘ ਜੋਗਾ ਸਿੰਘ ਜਾਦੂ ਸਿੰਘ ਜੰਗ ਸਿੰਘ ਗਰਬਾਰਾ ਸਿੰਘ ਦਰਬਾਰਾ ਸਿੰਘ ਦਿਆਲ ਸਿੰਘ ਦਲਬਾਗ ਸਿੰਘ ਧਰਮ ਸਿੰਘ ਤਨਾ ਸਿੰਘ ਨਿਹਾਲ ਸਿੰਘ ਨੰਧਾਨ ਸਿੰਘ ਭਾਗ ਸਿੰਘ ਬੂੜ ਸਿੰਘ ਭੋਲਾ ਸਿੰਘ ਪੰਗਾ ਸਿੰਘ ਮਾਣ ਸਿੰਘ ਮੱਧਿਆ ਸਿੰਘ ਮਯਾ ਸਿੰਘ ਰਾਏ ਸਿੰਘ ਲਖਮਣ ਸਿੰਘ ਅੱਜ ਇਹ 40 ਮੁਖਤਿਆਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਦੇਖੋ ਕਿਦਾਂ ਇੱਕ ਗੁਣਾ ਦੀ ਗੁੱਠਲੀ ਸੀ ਬੱਚਾ ਇੱਕ ਗੁਰੂ ਦਾ ਸਿੱਖ ਗੁਰੂ ਦੀ ਬਾਣੀ ਨਾਲ ਜੁੜਿਆ ਹੋਇਆ ਸੀ ਬੱਚਾ ਉਹਨੂੰ ਐਸੇ ਰਾਹ ਪਾਤਾ ਉਹਨੂੰ ਐਸੇ ਹਾਲਾਤਾਂ 'ਚ ਲਿਆ ਕੇ ਖੜਾ ਕਰਤਾ ਅੱਜ ਵੀ ਆਪਣੇ ਆਪ ਤੋਂ ਵੀ ਬੇਮੁਖ ਹੋਇਆ ਖੜਾ ਬਦੂਦਾ ਸਿੱਖ ਸੀ ਅਮਰਸ਼ਾ ਗਿਆ ਹਈ ਤੇਰਾ ਹਨ ਹਾਂਜੀ ਅਮਰਤ ਸ਼ਾ ਗਿਆ ਹੈ ਮੇਰਾ ਪਿੰਡ ਵਾਲਿਆਂ ਲਵਾਤਾ ਹੈ ਨਾ ਗਾਤਰਾ ਹਾਂ ਅਨੇ ਹਾਂਜੀ ਤੇ ਅੱਜ ਇੰਨੀ ਜਾਨੀ ਕਿ ਬੁੱਧੀ ਪ੍ਰੈਸਡ ਹੋਈ ਪਈ ਐ ਇਸ ਟਾਈਮ ਵੀ ਆਪਣੀ ਸੋਜੀ ਵੀ ਗਵਾਈ ਬੈਠਾ ਵੀਰਾ ਇਹ ਤਾਂ ਰਾਤ ਵੀਰੇ ਨੂੰ 1 ਵਜੇ ਲੈ ਕੇ ਆਏ ਇੱਥੇ ਆਏ ਨੂੰ ਦਵਾਈ ਦੋਈ ਦਿੱਤੀ ਥੋੜਾ ਹੁਣ ਰਿਲੈਕਸ ਆ ਸੈਟ ਆ ਹਜੇ ਤੇ ਨਹੀਂ ਤਾਂ ਘਰੇ ਬੰਨਿਆ ਹੋਇਆ ਸੀ ਮੰਜਿਆਂ ਦੇ ਨਾਲ ਤੇ ਅੱਜ ਸਾਡਾ ਇੱਕ ਸੁਨੇਹਾ ਜ਼ਰੂਰ ਸੁਣਿਓ ਸਾਰੇ ਭੈਣ ਭਰਾ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਆ ਬਹੁਤ ਨਵੇਂ-ਨਵੇਂ ਮੁੰਡੇ ਕੁੜੀਆਂ ਬਲੌਗਰ ਬਣ ਰਹੇ ਨੇ ਜਾਂ ਸੋਸ਼ਲ ਮੀਡੀਆ ਤੇ ਕੋਈ ਆਪਣੀਆਂ ਗੱਲਾਂ ਦੱਸਦੇ ਨੇ ਕਿਸੇ 'ਚ ਕੋਈ ਗੌਣਾ ਕਿਸੇ 'ਚ ਕੋਈ ਕਲਾਵਾ ਤੇ ਕਈ ਐਸ ਜੀਆਂ ਕੋਈ ਸਿੱਧੀਆਂ ਪਿਆਰੀਆਂ ਗੱਲਾਂ ਕਰਦੇ ਨੇ ਉਹਨਾਂ ਨੂੰ ਵੀ ਲੋਕ ਬਹੁਤ ਹਾਈਪ ਦਿੰਦੇ ਨੇ ਉਹਨਾਂ ਨੂੰ ਵੀ ਲੋਕ ਬਹੁਤ ਸ਼ੇਅਰ ਕਰਦੇ ਨੇ ਆਪਾਂ ਕਈ ਵਾਰੀ ਹਾਸੇ ਮਜ਼ਾਕ ਦੇ ਵਿੱਚ ਕੋਈ ਐਸ ਜੀ ਗੱਲ ਕਰਦੇ ਆ ਅਸੀਂ ਕਮੈਂਟਾਂ ਦੇ ਵਿੱਚ ਕੁਝ ਇਹੋ ਜਿਹੇ ਸ਼ਬਦ ਲਿਖ ਦਿੰਨੇ ਆ ਇਹੋ ਜੇ ਆਪਣੇ ਅੰਦਰਲੇ ਕੋਈ ਜਿਹੜੀ ਜ਼ਹਿਰ ਸਾਡੇ ਭਰੀ ਪਈ ਹੁੰਦੀ ਆ ਉਹ ਸਾਹਮਣੇ ਵਾਲੇ ਦੇ ਉੱਪਰ ਢੇਰੀ ਕਰ ਦਿੰਨੇ ਆ ਪਰ ਉਸ ਜ਼ਹਿਰ ਦਾ ਉਹ ਤੁਹਾਡੇ ਕਹੇ ਹੋਏ ਕੀਤੀਆਂ ਹੋਈਆਂ ਗੱਲਾਂ ਕੀਤੇ ਹੋਏ ਮਜ਼ਾਕ ਬੰਦੇ ਦੀ ਜ਼ਿੰਦਗੀ 'ਚ ਕਿਦਾਂ ਜ਼ਹਿਰ ਘੋਲਦੇ ਆ ਉਹ ਤੁਹਾਡੇ ਸਾਹਮਣੇ ਖੜਾ ਮਹਿੰਦਰ ਧਰਮਪ੍ਰੀਤ ਸਿੰਘ ਧਰਮਪ੍ਰੀਤ ਦੀ ਜ਼ਿੰਦਗੀ ਦੇ ਵਿੱਚ ਵੀ ਉਹ ਹਾਲਾਤ ਬਣੇ ਸੋਸ਼ਲ ਮੀਡੀਆ ਤੇ ਇਹ ਬੱਚਾ ਵੀ ਹੱਸਦਿਆਂ ਖੇਡਦਿਆਂ ਮਜ਼ਾਕ ਕਰਦਿਆਂ ਦੁਨੀਆ ਦੇ ਵਿੱਚ ਮਸ਼ਹੂਰ ਹੋ ਗਿਆ ਪਰ ਅੱਜ ਨਾ ਤਾਂ ਇਹਦਾ ਕੋਈ ਆਪਣਾ ਪੇਜ ਆ ਨਾ ਅੱਜ ਇਹਦੇ ਕੋਲੇ ਕੋਈ ਇਨਕਮ ਆ ਨਹੀਂ ਤਾਂ ਜੇ ਆਪਦੇ ਨਾਂ ਤੇ ਇੱਕ ਪੇਜ ਚਲਾਈ ਜਾਂਦਾ ਕੱਲਾ ਤਾਂ ਵੀ ਇਹ ਆਪਦੀ ਸੋਹਣੀ ਰੋਟੀ ਕਮਾਉਂਦਾ ਪਰ ਇਹਨੂੰ ਵੱਡੇ ਮગર ਮੱਛਾਂ ਨੇ ਆ ਕੇ ਹਾਈਜੈਕ ਕਰ ਲਿਆ ਉਹ ਲੈ ਕੇ ਆਪਦੇ ਨਾਲ ਚਾਕੇ ਉੱਥੇ ਰੱਖਿਆ ਅਸੀਂ ਇਹ ਨਹੀਂ ਕਹਿੰਦੇ ਵੀ ਉਹਨਾਂ ਨੇ ਉਨਾਂ ਦੀ ਭਾਵ ਨਾਲ ਗਲਤ ਸੀ ਉਸ ਟਾਈਮ ਸ਼ਾਇਦ ਉਹਨਾਂ ਦੀ ਭਾਵਨਾ ਸਹੀ ਰਹੀ ਹੋਣੀ ਆ ਪਰ ਅੱਜ ਜਿਹੜੇ ਇਹ ਹਾਲਾਤ ਆ ਚਾਹੇ ਉਹ ਡਿਪਰੈਸ਼ਨ ਜਾਣ ਕਰਕੇ ਹੋ ਗਏ ਚਾਹੇ ਉਹਨਾਂ ਕਰਕੇ ਹੋ ਗਏ ਅੱਜ ਇਹਨੂੰ ਲੋੜ ਆ ਸਪੋਰਟ ਦੀ ਅੱਜ ਇਹਨੂੰ ਲੋੜ ਆ ਸਾਥ ਦੀ ਜੇ ਉਹ ਸੱਚੇ ਮਨ ਨਾਲ ਸਹੀ ਤਰੀਕੇ ਨਾਲ ਲੈ ਕੇ ਗਏ ਸੀ ਇਹਨੂੰ ਤੇ ਅੱਜ ਉਹਨਾਂ ਦਾ ਫਰਜ਼ ਬਣਦਾ ਸੀ ਇਸ ਪਰਿਵਾਰ ਦੇ ਨਾਲ ਖੜਨ ਦਾ ਅੱਜ ਉਹ ਆ ਕੇ ਧਰਮਪ੍ਰੀਤ ਦਾ ਸਾਥ ਦਿੰਦੇ ਧਰਮਪ੍ਰੀਤ ਦੇ ਹਾਲਾਤ ਕੀ ਬਣ ਗਿਆ ਕਿੱਦਾਂ ਬਣ ਗਿਆ ਕਿਉਂ ਬਣ ਗਿਆ ਇਹ ਸਾਰੇ ਸਵਾਲਾਂ ਦਾ ਜਵਾਬ ਆ ਜਿਹੜਾ ਇਹਦਾ ਪਿਛਲਾ ਜੀਵਨ ਜਿਹੜਾ ਪਿਛਲੇ 5-7 ਸਾਲਾਂ ਚ ਆਪਾਂ ਦੇਖਿਆ ਉਹਦੇ ਵਿੱਚੋਂ ਮਿਲਦਾ ਬਸ ਫਿਕਰ ਨਾ ਕਰ ਤੂੰ ਬਾਬਾ ਨਾਨਕ ਮੇਰ ਕਰੂਗਾ ਜੀ ਤੇ ਬਸ ਸਾਡੀ ਤੇ ਕਹੀ ਬੇਨਤੀ ਹੈ ਜੀ ਵੀ ਥੋੜਾ ਜਿਹਾ ਧਿਆਨ ਰੱਖਿਆ ਜਾਵੇ ਸੋਸ਼ਲ ਮੀਡੀਆ ਅੱਜ ਦੋ ਤਾਰੀ ਤਲਵਾਰ ਆ ਹੈਨਾ ਤੇ ਆਪਾਂ ਉਹਦੇ ਤੇ ਕਿਸੇ ਨਾਲ ਇੰਨੀ ਵੀ ਜਿਆਗਤੀ ਨਾ ਕਰੀਏ ਵੀ ਉਹਦੇ ਆ ਹਾਲਾਤ ਬਣ ਜਾਣ ਮੁੱਖ ਮੰਤਰੀ ਮੁੱਖ ਮੰਤਰੀ ਮੁੱਖ ਮੰਤਰੀ ਕਹਿ ਕਹਿ ਕੇ ਵਿਚਾਰੇ ਨੂੰ ਪਹਿਲਾਂ ਤਾਂ ਇੰਨਾ ਉੱਪਰ ਚੱਕਦਾ ਹੁਣ ਇਸ ਹਾਲਾਤ ਚ ਥੱਲੇ ਸੁੱਟਿਆ ਵੀ ਥੱਲੇ ਜ਼ਮੀਨ ਵੀ ਨਹੀਂ ਮਿਲੀ ਡਿੱਗਣ ਲਈ ਉਹਨੂੰ ਵਿਚਾਰੇ ਨੂੰ ਤੇ ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਪਹੁੰਚਿਆ ਵਾ ਧਰਮਪ੍ਰੀਤ ਉਰਫ ਮੁੱਖ ਮੰਤਰੀ ਅਰਦਾਸ ਕਰਿਓ ਬਸ ਜਿਹੜੀਆਂ ਪਿੱਛੇ ਹੋ ਗਈਆਂ ਗੱਲਾਂ ਛੱਡ ਦੀ ਆਪਾਂ ਇੱਕ ਅਰਦਾਸ ਕਰਿਓ ਇਸ ਬੱਚੇ ਵਾਸਤੇ ਇਸ ਬੱਚੇ ਦੇ ਮਾਂ ਬਾਪ ਵਾਸਤੇ ਛੋਟੀ ਭੈਣ ਵਾਸਤੇ ਦੇਖੋ ਕਿਦਾਂ ਮਾਪਿਓ ਆਪਣੇ ਭੈਣ ਭਰਾ ਲਈ ਇੱਕ ਭੈਣ ਕਿੰਨਾ ਸੁਪਨੇ ਸਜੈਂਦੀ ਆ ਕਿੰਨੀਆਂ 17 ਹੁੰਦੀਆਂ ਮਾਪਿਓ ਦੀਆਂ ਕਿੰਨੀਆਂ 17 ਜੁੜੀਆਂ ਹੁੰਦੀਆਂ ਪੁੱਤ ਨਾਲ ਵੀ ਮੈਂ ਵਿਆਹ ਪੁੱਤ ਦਾ ਕਰੂੰਗੀ ਮੇਰਾ ਪੁੱਤ ਐ ਹੋ ਮੇਰੀ ਨੂੰ ਆਉ ਪਰ ਅੱਜ ਉਹ ਸਾਰਾ ਕੁਝ ਮਿੱਟੀ ਚ ਰੋਲਿਆ ਪਿਆ ਇਸ ਟਾਈਪ ਜਿੱਥੇ ਉਸ ਘਰ ਦੇ ਵਿੱਚ ਬਾਹ ਵਾਈ ਕਰਨ ਵਾਲੇ ਲੋਕ ਆਉਂਦੇ ਹੀ ਬਾਹ ਵਈ ਬਾਹ ਬਾਹ ਵਈ ਬਾਹ ਉੱਥੇ ਅੱਜ ਕੁੱਟਣ ਵਾਲੇ ਆਉਂਦੇ ਆ ਉਥੇ ਜੇ ਮਾਰਨ ਵਾਲੇ ਆਉਂਦੇ ਆ ਵੀ ਇਹਨੂੰ ਕੁੱਟੋ ਮਾਰੋ ਲੋਕ ਇਹ ਨਹੀਂ ਸਮਝਦੇ ਵੀ ਦੀ ਹਾਲਤ ਦੇਖੋ ਪਤਾ ਨਹੀਂ ਉਹ ਲੋਕ ਮੈਂਟਲੀ ਅਫਸੈਟ ਆ ਜਾਂ ਡਿਪਰੈਸ਼ਨ ਚ ਜਿਹੜੇ ਇਹਦੀ ਸਮੱਸਿਆ ਨੂੰ ਨਹੀਂ ਸਮਝ ਪਾ ਰਹੇ ਇਸ ਕਰਕੇ ਸਾਡੀ ਬੇਨਤੀ ਹੈ ਭਾਈ ਆਪਾਂ ਥੋੜਾ ਜਿਆ ਸੋਝੀ ਵਰਤੀਏ ਆਪਣੀ ਸਮਝ ਵਧਾਈਏ ਤੇ ਇੰਨੀ ਘਣ ਸਾਡੀ ਬੇਨਤੀ ਨੂੰ ਸੁਣ ਲਿਓ ਵੀ ਇਸ ਬੱਚੇ ਲਈ ਅਰਦਾਸ ਕਰਦੇ ਹੋ ਇੱਕ ਵਾਰ ਵੀ ਇਹ ਹੁਣ ਠੀਕ ਹੋ ਕੇ ਆਪਣੇ ਮਾਂ ਬਾਪ ਦੀ ਸੇਵਾ ਕਰੇ ਆਪਣਾ ਜੀਵਨ ਅੱਗੇ ਵਧਾਵੇ ਇੰਨੀ ਅਰਦਾਸ ਬੇਨਤੀ ਜ਼ਰੂਰ ਕਰਿਓ ਤੇ ਇੱਕ ਵੀਡੀਓ ਨੂੰ ਸ਼ੇਅਰ ਕਰਦੇ ਹੋ ਸ਼ੇਅਰ ਕਰਨ ਦੇ ਨਾਲ ਤੁਹਾਡੀ ਕੀਤੀ ਹੋਈ ਸ਼ੇਅਰ ਵੀਡੀਓ ਸ਼ਾਇਦ ਕਿਸੇ ਐਸੇ ਇਨਸਾਨ ਤੱਕਰ ਪਹੁੰਚੇ ਤੇ ਉਹਦੀ ਕੀਤੀ ਹੋਈ ਅਰਦਾਸ ਕਿਸੇ ਦੇ ਦਿਲ ਤੋਂ ਨਿਕਲੀ ਹੋਈ ਹੋ ਅਸੀਸ ਉਸ ਅਕਾਲ ਪੁਰਖ ਤੱਕਰ ਪਹੁੰਚੇ ਤੇ ਇਸ ਬੱਚੇ ਨੂੰ ਮਹਾਰਾਜ ਤੰਦਰੁਸਤੀਆਂ ਬਖਸ਼ੇ